ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੀ ਹੋਇਆ, ਸਭ ਨੇ ਕੀਤੀ ਤਿਆਰੀ ਕਿ ਆਪਾਂ ਬਾਹਰ ਜਾ ਕੇ ਭੱਲਾ ਖਾਂਦੇ ਹਾਂ, ਪਰ ਆਪਾਂ ਕੀ ਕੀਤਾ, ਰੰਗ ਵਿੱਚ ਪਾਤੀ ਭੰਗ, ਕਿਉਂਕਿ ਮੈਂ ਕਿਹਾ ਵੀ ਆਪਾਂ ਬਾਹਰ ਦਾ ਬਿਲਕੁਲ ਨਹੀਂ ਖਾਣਾ। ਤੇ ਫਿਰ ਸਭ ਨੇ ਕਿਹਾ ਚੱਲ ਘਰੇ ਬਣਾਓ। ਇਹਨਾਂ ਨੂੰ ਇੰਜ ਸੀ ਵੀ ਘਰੇ ਬਣਨਾ ਨਹੀਂ, ਦਾਲਾਂ ਵਗੈਰਾ ਆਪਾਂ ਭਿਓਤੀਆਂ ਨਹੀਂ, ਪਰ ਆਪਾਂ ਵੀ ਘੱਟ ਨਹੀਂ ਸੀ। ਆਪਾਂ ਕਿਹਾ ਤੁਸੀਂ ਬੈਠੋ ਤੇ ਆਪਾਂ ਮਿੰਟਾਂ ਵਿੱਚ ਭੱਲੇ ਬਣਾਉਣੇ ਆ। ਜੇ ਤੁਹਾਡੇ ਨਾਲ ਵੀ ਕਦੇ ਇੰਜ ਹੋ ਜਾਵੇ ਕਿ ਦਾਲਾਂ ਵਗੈਰਾ ਤੁਸੀਂ ਭਿਓਤੀਆਂ ਨਾ ਹੋਣ ਤੇ ਭੱਲੇ ਖਾਣ ਨੂੰ ਦਿਲ ਬਹੁਤ ਕਰੇ, ਤਾਂ ਤੁਸੀਂ ਇਸ ਤਰੀਕੇ ਨਾਲ ਭੱਲੇ ਬਣਾਇਓ, ਮਿੰਟਾਂ ਵਿੱਚ ਤਿਆਰ ਹੋ ਜਾਂਦੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹੈਗੇ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਲਈ 1.5 ਕੌਲੀ ਆਪਾਂ ਸੂਜੀ ਦੀ ਲੈ ਲਈ ਤੇ ਉਹਦੇ ਵਿੱਚ ਅੱਧੀ ਕੌਲੀ ਆਪਾਂ ਦਹੀਂ ਦੀ ਪਾ ਲਾਂਗੇ। ਦਹੀਂ ਹੈ ਜਿਹੜਾ ਤੁਹਾਡਾ ਉਹ ਖੱਟਾ ਬਿਲਕੁਲ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਹਿਲਾਉਂਦੇ ਰਹਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਾਂਗੇ, ਕਿਉਂਕਿ ਦਹੀਂ ਨਾਲ ਇਹ ਥੋੜ੍ਹਾ ਜਿਹਾ ਗਾੜ੍ਹਾ ਜ਼ਿਆਦਾ ਹੋ ਗਿਆ ਸੀ। ਪਾਣੀ ਪਾ ਕੇ ਤੁਸੀਂ, ਪਰ ਜ਼ਿਆਦਾ ਪਾਣੀ ਇਹਦੇ ਵਿੱਚ ਤੁਸੀਂ ਨਾ ਪਾਇਓ। ਮਿਕਸ ਕਰਨ ਤੋਂ ਬਾਅਦ ਇਹਨੂੰ 15-20 ਮਿੰਟਾਂ ਤੱਕ ਤੁਸੀਂ ਰੈਸਟ ਤੇ ਰੱਖ ਦੇਣਾ। ਉਸ ਤੋਂ ਬਾਅਦ ਜਦੋਂ ਤੁਸੀਂ ਆਓਗੇ ਤਾਂ ਸੂਜੀ ਹੈ ਜਿਹੜੀ ਵਿੱਚ ਪੂਰੀ ਚੰਗੀ ਤਰ੍ਹਾਂ ਫੁੱਲ ਚੁੱਕੀ ਹੈ ਤੇ ਇਹ ਸਖਤ ਹੋ ਚੁੱਕੀ ਹੈ, ਤੇ ਆਪਾਂ ਇੰਨੀ ਸਖਤ ਨਹੀਂ ਰੱਖਣੀ, ਇਸ ਲਈ ਵਿੱਚ ਇਹਦੇ ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਐਡ ਕਰ ਦਾਂਗੇ ਤੇ ਫਿਰ ਇਹਨੂੰ ਆਪਾਂ ਕਰਾਂਗੇ ਮਿਕਸ। ਤੇ ਫਿਰ ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਨਮਕ ਪਾਇਓ, ਥੋੜ੍ਹੀ ਜਿਹੀ ਤੁਸੀਂ ਕਾਲੀ ਮਿਰਚ ਇਹਦੇ ਵਿੱਚ ਜ਼ਰੂਰ ਪਾਇਓ, ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੇ ਇਹ ਮਿਕਸ ਕਰਨ ਤੋਂ ਬਾਅਦ ਤੁਸੀਂ ਇਹਨੂੰ 1-2 ਮਿੰਟਾਂ ਲਈ ਫਿਰ ਘੋਟ ਦੇਣਾ ਚੰਗੀ ਤਰ੍ਹਾਂ। ਤੇ ਫਿਰ ਤੁਸੀਂ ਇਹਦੇ ਵਿੱਚ ਐਟ ਏ ਟਾਈਮ ਪਾਉਣਾ ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਉਹ ਤੁਸੀਂ ਜਦੋਂ ਭੱਲੇ ਫਰਾਈ ਕਰਨ ਲੱਗੋ ਐਟ ਏ ਟਾਈਮ ਹੀ ਪਾਉਣਾ ਹੈ, ਮਿਕਸ ਕਰਨਾ। ਉਸ ਤੋਂ ਬਾਅਦ ਤੁਸੀਂ ਇਸ ਪੇਸਟ ਨੂੰ ਚੈੱਕ ਕਰ ਲੈਣਾ ਕਿ ਇਹ ਭੱਲਿਆਂ ਦੇ ਲਈ ਤਿਆਰ ਹੋ ਗਿਆ। ਚਮਚੇ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਦੇਖ ਲੈਣਾ, ਇਹ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ। ਫਿਰ ਉਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਤੇ ਕੜਾਹੀ ਦੇ ਵਿੱਚ ਰੱਖਾਂਗੇ ਜੀ ਤੇਲ ਵਗੈਰਾ। ਤੁਸੀਂ ਗਰਮ ਰੱਖ ਦਿਓ, ਜਿਹੜਾ ਵੀ ਤੁਸੀਂ ਰਸੋਈ ਦੇ ਵਿੱਚ ਆਇਲ ਯੂਜ਼ ਕਰਦੇ ਹੋ ਉਹਨੂੰ ਤੁਸੀਂ ਕਰ ਲਿਓ ਗਰਮ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ Sufi Kitchen Vlog ਤੇ ਨਵੇਂ ਹੋ, ਉਹਨੂੰ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਇੱਕ ਇੱਕ ਕਰਕੇ ਭੱਲੇ ਪਾਉਣੇ ਸ਼ੁਰੂ ਕਰ ਦਾਂਗੇ। ਤੇ ਉਸ ਤੋਂ ਬਾਅਦ ਜਦੋਂ ਭੱਲਿਆਂ ਨੂੰ ਆਪਾਂ ਬਾਹਰ ਕੱਢਾਂਗੇ ਤਾਂ ਦੇਖੋ ਇਹਨਾਂ ਦਾ ਕਲਰ ਵੀ ਬਹੁਤ ਸੋਹਣਾ ਆ ਗਿਆ ਤੇ ਬਹੁਤ ਵਧੀਆ ਭੱਲੇ ਬਣ ਕੇ ਤਿਆਰ ਹੋ ਗਏ। ਤੇ ਫਿਰ ਆਪਾਂ ਇਹਨੂੰ ਵਾਰੋ ਵਾਰੀ ਕੱਢ ਲਏ ਸਾਰੇ। ਤੇ ਇਹਨੂੰ ਜਦੋਂ ਆਪਾਂ ਕੱਢਾਂਗੇ ਨਾ, ਇੱਕ ਵਾਰੀ ਇਹ ਸਖਤ ਹੋਣਗੇ ਤੇ ਤੁਸੀਂ ਇਸ ਗੱਲ ਤੇ ਬਿਲਕੁਲ ਧਿਆਨ ਨਹੀਂ ਦੇਣਾ, ਕਿਉਂਕਿ ਫਿਰ ਤੁਸੀਂ ਇੱਕ ਟੋਪੀਏ ਜਾਂ ਕਿਸੇ ਪੈਨ ਵਗੈਰਾ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਉਹ ਹਲਕਾ ਜਿਹਾ ਗਰਮ ਕਰ ਲੈਣਾ ਤੇ ਇੱਕ ਚਮਚ ਭਰ ਕੇ ਉਹਦੇ ਵਿੱਚ ਨਮਕ ਦਾ ਸਿੱਟ ਦੇਣਾ। ਜਦੋਂ ਉਹ ਹਲਕਾ ਜਿਹਾ ਗਰਮ ਹੋ ਗਿਆ, ਕੋਸਾ ਜਿਹਾ ਆਪਾਂ ਕਹਿ ਦਈਏ, ਤਾਂ ਉਹਦੇ ਵਿੱਚ ਤੁਸੀਂ ਸਾਰੇ ਭੱਲੇ ਡੁਬੋ ਦੇਣੇ ਆ। ਤੇ ਜਦੋਂ 10-15 ਮਿੰਟਾਂ ਦੇ ਬਾਅਦ ਉਹਨੂੰ ਤੁਸੀਂ ਨਿਚੋੜ ਨਿਚੋੜ ਕੇ ਬਾਹਰ ਕੱਢੋਗੇ ਤਾਂ ਉਹ ਬਹੁਤ ਹੀ ਜ਼ਿਆਦਾ ਸੌਫਟ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਜੀ, ਇਹਦੇ ਲਈ ਆਲੂ ਛਿੱਲ ਲਾਂਗੇ ਉਬਲੇ ਹੋਏ।
ਤੇ ਉਹਨਾਂ ਨੂੰ ਬਰੀਕ ਬਰੀਕ ਆਪਾਂ ਕੱਟ ਲਾਂਗੇ। ਤੇ ਜਿਹੜੇ ਇਹ ਭੱਲੇ ਹੈ ਨਾ, ਥੋੜ੍ਹੀ ਜਿਹੀ ਮਿਹਨਤ ਤਾਂ ਹੁੰਦੀ ਹੈ, ਪਰ ਇਹ ਮਿੰਟਾਂ ਵਿੱਚ ਤਿਆਰ ਹੋ ਜਾਂਦੇ ਆ। ਇੱਕ ਵਾਰ ਤਾਂ ਥੋੜ੍ਹਾ ਜਿਹਾ ਗਾਹ ਪੈ ਜਾਂਦਾ, ਜਲਦੀ ਜਲਦੀ ਸਾਰਾ ਕੁਝ ਕਰਨਾ ਹੁੰਦਾ। ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਦੇਖੋ ਬਰੀਕ ਬਰੀਕ ਕੱਟ ਲਿਆ ਤੇ ਉਸ ਕੱਟਣ ਤੋਂ ਬਾਅਦ ਫਿਰ ਆਪਾਂ ਇਹਦੇ ਭੱਲਿਆਂ ਨੂੰ ਨਿਚੋੜ ਲਿਆ ਜਿਹੜੇ ਪਾਣੀ ਵਿੱਚ ਰੱਖੇ ਸੀ। ਤੇ ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਬਿਲਕੁਲ ਸੌਫਟ ਹੋ ਜਾਣਗੇ। ਦੇਖੋ, ਬਹੁਤ ਹੀ ਜ਼ਿਆਦਾ ਇਹ ਸੌਫਟ ਹੋ ਗਏ। ਤੇ ਉਸ ਤੋਂ ਬਾਅਦ ਆਪਾਂ ਇਹਦੇ ਲਈ ਦਹੀਂ ਤਿਆਰ ਕਰਾਂਗੇ। ਦਹੀਂ ਨੂੰ ਕੀ ਕਰ ਲੈਣਾ ਤੁਸੀਂ, ਬਿਲਕੁਲ ਬੀਟ ਕਰ ਲੈਣਾ ਤੇ ਜ਼ਿਆਦਾ ਇਹਨੂੰ ਪਤਲੀ ਨਹੀਂ ਰੱਖਣਾ। ਤੇ ਇਹਦੇ ਵਿੱਚ ਇੱਕ ਚਮਚ ਆਪਾਂ ਪੀਸੀ ਹੋਈ ਮਿਸ਼ਰੀ ਪਾਤੀ। ਤੁਸੀਂ ਚੀਨੀ ਵਗੈਰਾ ਪੀਸੀ ਹੋਈ ਪਾ ਸਕਦੇ ਹੋ, ਪਰ ਮੋਟੀ ਚੀਨੀ ਤੁਸੀਂ ਇਹਦੇ ਵਿੱਚ ਨਾ ਪਾਇਓ। ਤੇ ਇਸ ਤੋਂ ਬਾਅਦ ਇਹਨੂੰ ਹਿਲਾ ਕੇ ਆਪਾਂ ਕਰ ਲਿਆ ਜੀ ਬਿਲਕੁਲ ਰੈਡੀ। ਤੇ ਸਾਰੇ ਵੀ ਦੇਖ ਰਹੇ ਸੀ ਵੀ ਭੱਲੇ ਬਣ ਵੀ ਗਏ ਤੇ ਆਪਾਂ ਵੀ ਹੀ ਖੁਸ਼ ਸੀਗੇ ਵੀ ਚਲੋ ਘਰ ਦਾ ਖਾ ਲਾਂਗੇ। ਉਸ ਤੋਂ ਬਾਅਦ ਆਪਾਂ ਕੀ ਕੀਤਾ ਜੀ, ਆਪਣੇ ਕੋਲ ਸੌਸ ਇਮਲੀ ਦੀ ਘਰੇ ਬਣੀ ਪਈ ਸੀ। ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ ਵੀ ਸੌਸ ਬਿਨਾਂ ਇਮਲੀ ਤੋਂ ਕਿਵੇਂ ਤਿਆਰ ਹੁੰਦੀ ਹੈ ਤੇ ਬਹੁਤ ਟੇਸਟੀ ਬਣਦੀ ਹੈ, ਤੁਸੀਂ ਵੀਡੀਓ ਜ਼ਰੂਰ ਦੇਖਿਓ। ਉਸ ਤੋਂ ਬਾਅਦ ਆਪਣੇ ਕੋਲੇ ਹਰੀ ਚਟਨੀ ਵੀ ਬਣੀ ਪਈ ਸੀ ਤੇ ਫਿਰ ਆਪਾਂ ਆਲੂ ਤਿਆਰ ਕਰ ਲਏ ਤੇ ਹੁਣ ਆਪਾਂ ਭੱਲੇ ਨੂੰ ਖਾਣ ਦੇ ਲਈ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਪਲੇਟ ਦੇ ਵਿੱਚ ਆਪਾਂ ਦੋ ਤਿੰਨ ਭੱਲੇ ਰੱਖ ਲਏ ਤੇ ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਜੀ ਆਪਾਂ ਦਹੀਂ। ਦਹੀਂ ਆਪਾਂ ਮਿੱਠੀ ਕੀਤੀ ਹੋਈ ਸੀ। ਉਸ ਤੋਂ ਬਾਅਦ ਤੁਸੀਂ ਇਹਦੇ ਉੱਪਰ ਪਾ ਲੈਣੇ ਆ ਥੋੜ੍ਹੇ ਜਿਹੇ ਕੱਟੇ ਹੋਏ ਆਲੂ ਤੇ ਫਿਰ ਇਹਦੇ ਉੱਤੇ ਆਪਾਂ ਹਰ ਤਰ੍ਹਾਂ ਦੀ ਸੌਸ ਪਾ ਲਾਂਗੇ। ਇਮਲੀ ਤੇ ਆਲੀ ਸੌਸ ਤੇ ਗ੍ਰੀਨ ਸੌਸ ਦੋਨੇ ਪਾ ਲਾਂਗੇ ਆਪਾਂ। ਉਸ ਤੋਂ ਬਾਅਦ ਤੁਸੀਂ ਇਹਦੇ ਉੱਪਰ ਡਰਾਈ ਫਰੂਟ ਪਾ ਸਕਦੇ ਹੋ ਜਾਂ ਫਰੂਟ ਪਾ ਸਕਦੇ ਹੋ, ਅਨਾਰ ਵਗੈਰਾ ਵੀ ਖਾਂਦੇ ਆ, ਭੁਜੀਆ ਵਗੈਰਾ, ਜੋ ਵੀ ਜਿਹਨੂੰ ਪਸੰਦ ਹੋਵੇ। ਥੋੜ੍ਹਾ ਜਿਹਾ ਆਪਾਂ ਲਾਲ ਮਿਰਚ ਪਾਈ ਹੈ, ਨਮਕ ਪਾਇਆ, ਕਾਲੀ ਮਿਰਚ ਉੱਤੇ ਵਗੈਰਾ, ਤੁਸੀਂ ਜੋ ਚੀਜ਼ਾਂ ਤੁਹਾਨੂੰ ਪਸੰਦ ਹੈ ਇਹਦੇ ਉੱਪਰ ਪਾ ਸਕਦੇ ਹੋ। ਤੇ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਦੇਖੋ ਟੇਸਟੀ ਬਣਦਾ ਤੇ ਬਹੁਤ ਹੀ ਈਜੀ ਤਰੀਕਾ ਹੈ। ਜਦੋਂ ਕੋਈ ਚੀਜ਼ ਨਾ ਹੋਵੇ ਤਾਂ ਆਪਾਂ ਘਰ ਦੇ ਭੱਲੇ ਬਣਾ ਕੇ ਖਾ ਸਕਦੇ ਹਾਂ। ਤੇ ਇਸ ਤਰੀਕੇ ਨੂੰ ਤੁਸੀਂ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਭੱਲੇ ਕਿਹੋ ਜਿਹੇ ਬਣੇ ਆ। ਤੇ ਵੀਡੀਓ ਨੂੰ ਤੁਸੀਂ ਆਪਣੇ ਆਪ ਹੀ ਸ਼ੇਅਰ ਜ਼ਰੂਰ ਕਰ ਦਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਜੋਏ ਕਰੋ।